ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੈਂ ਆਂਗਣਵਾੜੀ ਵਰਕਰ ਕਕਰਾਲਾ ਖੁਰਦ, ਉਪਜੀਤ ਕੌਰ ਨਾਮ ਹੈ ਮੇਰਾ।
ਜੀ
ਇਹ ਸਮਰਾਲਾ ਇਹ ਸਮਰਾਲਾ ਮਾਛੀਵਾੜਾ ਬਲਾਕ ਤੋਂ ਆਏ ਹਾਂ ਤੇ ਹਾਂਜੀ, ਇਹ ਜਿਹੜੇ ਤਿੰਨ ਤੋਂ ਛੇ ਸਾਲ ਦੇ ਸਾਡੀਆਂ ਪ੍ਰਾਇਮਰੀ ਸਕੂ ਪ੍ਰੀ ਪ੍ਰਾਇਮਰੀ ਵਾਲੇ ਬੱਚੇ ਸਾਡੇ ਕੋਲ ਨਹੀਂ ਆਉਂਦੇ ਹੈ ਨਾ, ਉਹਨਾਂ ਦੀ ਅ, ਵਾਪਸੀ ਵਾਸਤੇ ਅਤੇ ਨਾਲੇ ਮੰਗ ਪੱਤਰ ਡੀ ਸੀ ਦਫ਼ਤਰ ਨੂੰ ਦੇਣ ਵਾਸਤੇ ਅਸੀਂ ਇਹ ਇੱਥੇ ਧਰਨਾ ਲਾਇਆ ਅੱਜ।
ਮੈਡਮ, ਅੱਜ ਡੀਸੀ ਦਫ਼ਤਰ ਬਿਲਕੁਲ ਬਾਹਰ ਬੈਠੇ ਹੋ ਧਰਨੇ ਤੇ, ਕੀ ਮਾਮਲਾ ਕੀ ਹੈਗਾ? ਮੈਡਮ, ਕਿੰਨੀ ਕੁ ਦੇਰ ਦਾ ਜਿਹੜਾ ਤੁਹਾਡਾ ਮਸਲਾ ਹੈਗਾ, ਜਿਹੜਾ ਜੇ ਸੈਲਰੀਆਂ ਦਾ ਰੌਲਾ ਪੈ ਰਿਹਾ ਵਾ, ਕਿੰਨੀ ਦੇਰ ਤੋਂ ਹੈਗਾ ਵਾ ਇਹ?
ਇਹ ਬਹੁਤ ਚਿਰਾਂ ਤੋਂ ਹੋ ਰਿਹਾ, ਤਕਰੀਬਨ ਅੱਠ ਦਸ ਸਾਲ ਤਕਰੀਬਨ ਇਹੀ ਕੰਮ ਚੱਲ ਰਿਹਾ ਸਾਡਾ, ਅਤੇ ਇਹ ਹੁਣ ਦੇਖਦੇ ਹਾਂ ਸਰਕਾਰ ਕਦ ਤੱਕ ਆਪਣੇ ਅ, ਮੰਗਾਂ ਪੂਰੀਆਂ ਕਰਦੀ ਸਾਡੀ।
ਤੁਹਾਡੀ ਪੂਰੀ ਟੀਮ ਦੇ ਵੱਲੋਂ ਕਿਤੇ ਇਸ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ ਸੀ ਇਸ ਮਾਮਲੇ 'ਚ ਫਿਰ?
ਹਰੇਕ ਸਾਲ ਹੀ ਦਿੰਦੇ ਹਾਂ ਅਸੀਂ। ਇਹਨਾਂ ਦਿਨਾਂ 'ਚ ਆ ਕਿ ਦਸ ਤਰੀਕ, ਦਸ ਜੁਲਾਈ ਜਿਹੜੀ ਹੈ ਸਾਡੀ, ਇਹ ਇਹੀ ਮੰਗ ਪੱਤਰ, ਮੰਗ ਦਿਵਸ ਮਨਾਇਆ ਜਾਂਦਾ ਸਾਡਾ।
ਕੀ ਮੰਗ ਕੀ ਕਰਦੇ ਹੋ? ਧਰਨਾ ਲਗਾਇਆ ਗਿਆ ਅੱਜ ਪੂਰਾ, ਤੁਸੀਂ ਭਾਰੀ ਇਕੱਠ ਹੈਗਾ ਤੁਹਾਡਾ।
ਇੱਕ ਤਾਂ ਸਾਡੇ ਅ, ਸਾਡੀ ਜਿਹੜੀ ਤਨਖਾਹ ਹੈ ਉਹ ਰੈਗੂਲਰ ਸਾਨੂੰ ਨਹੀਂ ਮ- ਮਿਲ ਰਹੀ ਹੈ। ਜਿਵੇਂ ਸਾਡੀ ਤਨਖਾਹ ਦਸ ਹਜ਼ਾਰ ਪੰਜ ਸੌ ਆ, ਸਾਨੂੰ ਸਿਰਫ ਛੇ ਹਜ਼ਾਰ ਹੀ ਮਿਲੀ ਜਾਂਦੀ ਹੈ। ਜਿਹੜਾ ਪੰਤਾਲੀ ਸੌ ਸਾਡਾ ਤਿੰਨ ਤਿੰਨ ਚਾਰ ਚਾਰ ਮਹੀਨਿਆਂ ਦਾ ਇਕੱਠਾ ਹੀ ਕਹਿੰਦੇ ਨੇ। ਸਾਨੂੰ ਸਾਡੀ ਇਹ ਮੰਗ ਹੈ ਕਿ ਸਾਡੀ ਤਨਖਾਹ ਸਾਨੂੰ ਇਕੱਠੀ ਦਿੱਤੀ ਜਾਵੇ, ਠੀਕ ਹੈ, ਅਤੇ ਮੰਗ ਪੱਤਰ ਵਿੱਚ ਵਾਧਾ ਕੀਤਾ ਜਾਵੇ।
ਚੰਗਾ ਜੀ।
ਮੈਂ ਕੁਲਵੰਤ ਕੌਰ ਨੀਲੋਂ, ਬਲਾਕ ਜਨਰਲ ਸਕੱਤਰ ਮਾਛੀਵਾੜਾ ਸਾਹਿਬ। ਅੱਜ ਜਿਹੜਾ ਅਸੀਂ ਡੀਸੀ ਦਫ਼ਤਰ ਧਰਨਾ ਦੇ ਰਹੇ ਹਾਂ, ਜਿਸ ਦਿਨ ਦੀ ਸਰਕਾਰ ਬਣੀ ਆ, ਇਹ ਸਾਨੂੰ ਮੀਟਿੰਗਾਂ ਕਰਕੇ ਟਾਈਮ ਦੇ ਕੇ ਮੀਟਿੰਗ ਨਹੀਂ ਸੀ ਕਰਦੇ। ਅੱਜ ਤੱਕ ਸਾਡਾ ਇਹਨਾਂ ਨੇ ਵੀ ਜਿੰਨੇ ਸਾਡੇ ਨਾਲ ਵਾਅਦੇ ਕੀਤੇ, ਕੋਈ ਵੀ ਪੂਰਾ ਨਹੀਂ ਕੀਤਾ। ਢਾਈ ਸਾਲ ਤੋਂ ਉੱਪਰ ਹੋ ਗਏ, ਇਹਨਾਂ ਨੇ ਜੋ ਸਾਡਾ ਮਾਣ ਭੱਤਾ ਦੁੱਗਣਾ ਕਰਨ ਲਈ ਕਿਹਾ ਸੀ, ਉਹ ਵੀ ਨਹੀਂ ਕੀਤਾ। ਜਿਹੜਾ ਸਾਡਾ ਤਿੰਨ ਤੋਂ ਛੇ ਸਾਲ ਦਾ, ਮੇਰੇ ਤੁਸੀਂ ਹੱਥ ਦੇ ਵਿੱਚ ਬੈਨਰ ਦੇਖਦੇ ਹੋ, ਤਿੰਨ ਤੋਂ ਛੇ ਸਾਲ ਦਾ ਬੱਚਾ ਸਾਡਾ ਹੱਕ, ਇਹ ਵੀ ਇਹਨਾਂ ਨੇ ਪ੍ਰੀ ਪ੍ਰਾਇਮਰੀ ਜਿਹੜੇ ਸਕੂਲ ਆ, ਸਕੂਲਾਂ ਦੇ ਵਿੱਚ ਖੋਲ੍ਹਤੇ। ਇਹ ਸਾਡੇ ਬੱਚੇ, ਸਾਡੇ ਤੋਂ ਇਹ ਬੱਚੇ ਖੋਹ ਲਏ ਗਏ ਨੇ। ਅਸੀਂ ਇਸ ਕਰਕੇ ਜਿਹੜਾ ਅਸੀਂ ਡੀਸੀ ਦਫ਼ਤਰ ਧਰਨੇ ਤੇ ਆਏ।
ਤੁਹਾਡਾ ਧਰਨਾ ਜਿਹੜਾ ਹੈ ਕਦੋਂ ਤੋਂ ਕਦੋਂ ਤੱਕ ਕਦੋਂ ਤੱਕ ਜਾਰੀ ਰਹੂਗਾ? ਜਿਵੇਂ ਹੁਣ ਸਟਾਰਟ ਕੀਤਾ,
ਇਹ ਸਾਡਾ ਧਰਨਾ ਅਸੀਂ ਅੱਜ ਆਏ ਹਾਂ, ਦੇਖਦੇ ਹਾਂ ਵੀ ਜਿਹੜਾ ਕੋਈ ਮੰਗ ਪੱਤਰ ਲੈਣ ਆਉਂਦਾ। ਅਸੀਂ ਅੱਜ ਸਰਕਾਰ ਦਾ, ਸਾਡਾ ਅੱਜ ਮੰਗ ਦਿਵਸ ਆ ਦਸ ਜੁਲਾਈ ਨੂੰ, ਜਿਹੜਾ ਸਾਡਾ ਡਿਮਾਂਡ ਦਿਵਸ ਹੁੰਦਾ, ਜਿਹੜੀਆਂ ਸਾਡਾ ਮੰਗਾਂ ਦਾ, ਅਸੀਂ ਜਿਹੜੀਆਂ ਆਪਣੀਆਂ ਮੰਗਾਂ ਲੈ ਕੇ ਆਏ ਨੇ, ਦੇਖਦੇ ਹਾਂ ਵੀ ਕੌਣ ਆਉਂਦਾ ਜਿਹੜਾ ਸਾਡਾ ਮੰਗ ਪੱਤਰ ਲੈਂਦਾ।
ਤੇ ਜਿਹੜੇ ਵਰਕਰ ਮੈਡਮ ਆਏ ਨੇ, ਜਿੰਨੇ ਵੀ ਆਂਗਣਵਾੜੀ ਵਰਕਰ ਆਏ ਨੇ, ਕਿਹੜੇ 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 ਥਾਵਾਂ ਤੋਂ ਆਏ ਹੋਏ ਨੇ, ਵੱਖ ਵੱਖ ਥਾਵਾਂ ਤੋਂ ਆਏ ਨੇ, ਕਿੰਨੇ ਕੁ?
ਇਹ ਪੂਰਾ ਜੀ ਜ਼ਿਲ੍ਹਾ, ਇਹ ਜ਼ਿਲ੍ਹੇ ਦਾ ਆਪਣਾ ਧਰਨਾ ਡੀਸੀ ਦਫ਼ਤਰ ਜਿਹੜਾ ਪੂਰੇ ਜਿੰਨੇ ਆਂਗਣਵਾੜੀ ਵਰਕਰ ਤੇ ਸਾਰੇ ਜ਼ਿਲ੍ਹਿਆਂ ਤੋਂ ਆਏ ਨੇ, ਤੇ ਅੱਜ ਜਿਹੜਾ ਸਾਡਾ ਧਰਨਾ ਇੱਥੇ ਹੀ ਚੱਲੂਗਾ ਜਿੰਨਾ ਚਿਰ ਸਾਡੀਆਂ ਸਰਕਾਰ ਕੋਈ ਮੰਗਾਂ ਨਹੀਂ ਸੁਣ।
ਸਾਡੀਆਂ ਮੰਗਾਂ ਹੈਗੀਆਂ ਨੇ, ਇੱਕ ਤਾਂ ਸਾਨੂੰ ਪੇ ਨਹੀਂ ਟਾਈਮ ਨਾਲ ਮਿਲਦੀ ਹੈਗੀ। ਇੱਕ ਸਰਕਾਰ ਦੇ ਦਿੰਦੀ ਆ, ਸੈਂਟਰ ਵਾਲੇ ਤਾਂ ਸਾਨੂੰ ਪਾਉਂਦੇ ਹੀ ਨਹੀਂਗੇ। ਪੰਜਾਬ ਵਾਲਿਆਂ ਦੀ ਕਦੇ ਇੱਕ ਵਾਰੀ ਦੋ ਮਹੀਨੇ ਦੀ ਇਕੱਠੀ ਆ ਗਈ, ਕਦੇ ਆਉਂਦੀ ਹੀ ਨਹੀਂ। ਸਾਨੂੰ ਬਹੁਤ ਜ਼ਿਆਦਾ ਪ੍ਰੋਬਲਮ, ਬੱਚੇ ਸਾਡੇ ਕੋਲੇ ਉਹ ਨਹੀਂ ਹੈਗੇ, ਅਸੀਂ ਇਕੱਲੀਆਂ ਬੈਠ ਕੇ ਆਪਦਾ ਟਾਈਮ ਕੱਢ ਕੇ ਮੁੜ ਜਾਂਦੇ। ਹੋਰ ਅਸੀਂ ਕੀ ਕਰਨਾ? ਸਾਡੀ ਡਿਊਟੀ, ਅਸੀਂ ਉੱਥੇ ਆ ਜਾਂਦੇ ਹਾਂ ਆਂਗਣਵਾੜੀ, ਆਪਦੇ ਚਾਰ ਘੰਟੇ ਆਪਦੇ ਪੂਰੇ ਕਰਕੇ ਚਲੇ ਜਾਂਦੇ। ਸਾਡੇ ਕੋਲ ਬੱਚਾ ਇੱਕ ਵੀ ਨਹੀਂ ਆਉਂਦਾ ਹੈਗਾ, ਬੱਚੇ ਤਾਂ ਸਾਰੇ ਆਪਣੇ ਸਕੂਲਾਂ ਵਿੱਚ ਚਲੇ ਗਏ। ਸਰਕਾਰ ਤੋਂ ਮੰਗ ਕਰਦੇ ਵੀ ਸਾਨੂੰ ਬੱਚੇ ਜ਼ਰੂਰ ਦੇਣ। ਹੋਰ ਤਾਂ ਬਸ ਤੁਹਾਨੂੰ ਪਤਾ ਫੀਡ ਫੀਡ ਵੀ ਸਾਡੀ ਬਿਲਕੁਲ ਵਧੀਆ ਨਹੀਂ ਆਉਂਦੀ ਹੈਗੀ, ਫੀਡ ਬਹੁਤ ਜ਼ਿਆਦਾ ਗੰਦੀ ਆ। ਬੱਚਾ ਲੋਕ ਕਹਿ ਕੇ ਆ ਕੇ ਮੋੜੀ ਜਾਂਦੇ ਆ ਵੀ ਇਹ ਤਾਂ ਕਿੰਨੀ ਗੰਦੀ ਆ, ਵਧੀਆ ਨਹੀਂ ਬਣਦੀ ਹੈਗੀ, ਨਾ ਪੱਕਦੀ ਹੈਗੀ। ਹਾਂਜੀ ਸਰ, ਕੀ ਲੋਕ ਫਿਰ ਵਾਪਸ ਕਰੀ ਜਾਂਦੇ ਨੇਗੇ ਲੋਕ। ਹਾਂਜੀ।
ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਇਹਨਾਂ ਦੇ ਨਾਲ।
ਜਿਹੜਾ ਮੇਰਾ ਨਾਮ ਸੁਭਾਸ਼ ਰਾਣੀ, ਜਨਰਲ ਸਕੱਤਰ ਪੰਜਾਬ ਔਰ ਜ਼ਿਲ੍ਹਾ Ludhiana ਪ੍ਰਧਾਨ। ਜਿਹੜਾ ਅੱਜ ਆ ਸਾਡਾ ਪ੍ਰੋਟੈਸਟ ਹੈ, ਪ੍ਰੋਟੈਸਟ ਹੈਗਾ, ਪੂਰੇ ਹਿੰਦੁਸਤਾਨ ਦੇ ਵਿੱਚ ਹੈਗਾ। ਅਸੀਂ ਹਰ ਸਾਲ ਆਪਣਾ ਮੰਗ ਦਿਵਸ ਦੇ ਰੂਪ ਵਿੱਚ ਮਨਾਉਂਦੇ ਹਾਂ, ਪਰ ਅਸੀਂ ਉਣੰਜਾ ਸਾਲ ਇਸ ਸਕੀਮ ਨੂੰ ਪੂਰੇ ਹੋ ਗਏ ਹੈ, ਅਸੀਂ ਅੱਜ ਤੱਕ ਵਿਭਾਗ ਨਹੀਂ ਵਿਭਾਗੀ ਨਹੀਂ ਬਣੇ। ਸਾਨੂੰ ਸਰਕਾਰੀ ਛੱਡ ਕੇ ਮਜ਼ਦੂਰ ਦਾ ਦਰਜਾ ਵੀ ਦਿੱਤਾ ਗਿਆ। ਅੱਜ ਵੀ ਅਸੀਂ ਸਕੀਮ ਵਰਕਰ ਹਾਂ। ਅਸੀਂ ਸਰਕਾਰ ਕੋਲੋਂ ਮੰਗ ਮੰਗਦੇ ਹਾਂ ਕਿ ਜਿਹੜੀ ਵਰਕਰਾਂ ਨੂੰ ਦਰਜਾ ਤਿੰਨ ਔਰ ਹੈਲਪਰ ਨੂੰ ਦਰਜਾ ਚਾਰ ਦਿੱਤਾ ਜਾਵੇ। ਜਦੋਂ ਤੱਕ ਸਾਨੂੰ ਪੱਕਾ ਨਹੀਂ ਕੀਤਾ ਜਾਂਦਾ, ਘੱਟੋ ਘੱਟ ਮਿਨੀਮਮ ਵੇਜ ਦੇ ਵਿੱਚ ਛੱਬੀ ਹਜ਼ਾਰ ਵਰਕਰ ਦੀ ਔਰ ਚੌਵੀ ਹਜ਼ਾਰ ਰੁਪਈਆ ਹੈਲਪਰ ਦਾ ਜਿਹੜਾ ਤਨਖਾਹ ਹੋਣੀ ਚਾਹੀਦੀ ਹੈ, ਔਰ ਸਾਨੂੰ ਜਿਹੜੀ ਹੈ ਹਰ ਛੇ ਮਹੀਨਿਆਂ ਬਾਅਦ ਮਹਿੰਗਾਈ ਦੀ ਕਿਸ਼ਤ ਲੱਗਣੀ ਚਾਹੀਦੀ ਹੈ। ਸਾਰੇ ਸਾਰੇ ਫੰਡ ਸਾਨੂੰ ਮਿਲਣੇ ਚਾਹੀਦੇ ਹੈ, ਸਮਾਜ ਸੁਰੱਖਿਆ ਸਾਨੂੰ ਸਾਰਾ ਲਾਭ ਮਿਲਣਾ ਚਾਹੀਦਾ, ਪਰ ਸਰਕਾਰ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ। ਲਗਾਤਾਰ ਸਾਡੇ ਬਜਟ ਦੇ ਵਿੱਚ ਕਟੌਤੀ ਕੀਤੀ ਜਾ ਰਹੀ ਹੈ। ਅੱਜ ਅਸੀਂ ਆਪਣੇ ਦੇਸ਼ ਦੇ ਜਿਹੜੇ ਸਾਡੇ ਵਿੱਤ ਮੰਤਰੀ ਹੈ ਸੀਤਾਰਮਨ ਜੀ, ਉਹਨਾਂ ਨੂੰ ਵੀ ਮੰਗ ਪੱਤਰ ਭੇਜ ਰਿਹਾ ਕਿ ਚੌਵੀ ਨੂੰ ਸੈਸ਼ਨ ਦੇ ਵਿੱਚ ਬਜਟ ਪੇਸ਼ ਹੋਣਾ ਹੈ, ਉਹਦੇ ਵਿੱਚ ਜਿਹੜੀ ਸਾਡੀ ਆਂਗਣਵਾੜੀ ਵਰਕਰ ਹੈ, ਹੈਲਪਰ ਹੈ ਪੂਰੇ ਦੇਸ਼ ਦੀ, ਉਹਨਾਂ ਦਾ ਜਿਹੜਾ ਗਾ ਬਜਟ ਦੇ ਵਿੱਚ ਬੜੋਤਰੀ ਕੀਤੀ ਜਾਵੇ। ਔਰ ਜਿਹੜੀ ਸਾਡੀ ਸੇਵਾ ਕਰਦਿਆਂ ਨੂੰ ਉਣੰਜਾ ਸਾਲ ਹੋ ਗਏ ਹੈ, ਰਿਟਾਇਰਮੈਂਟ ਵੇਲੇ ਅਸੀਂ ਜਿਹੜੇ ਕਹਿੰਦੇ ਗ੍ਰੈਜੂਟੀ ਹੈ, ਉਹ ਪੰਜ ਲੱਖ ਰੁਪਈਆ ਜਿਹੜਾ ਉਹ ਸਾਨੂੰ ਦਿੱਤਾ ਜਾਵੇ।
ਜੀ ਜੀ
ਐਕਸ ਗ੍ਰੇਸ਼ੀਆ ਜਿਹੜਾ ਦੋ ਸਾਲ ਹੋ ਗਿਆ, ਸੁਪਰੀਮ ਕੋਰਟ ਵੱਲੋਂ ਫੈਸਲਾ ਦਿੱਤਾ ਗਿਆ ਕਿ ਆਪਣੀ ਆਪਣੀਆਂ ਸਟੇਟਾਂ ਦੇ ਵਿੱਚ ਇਹਨਾਂ ਨੂੰ ਲਾਗੂ ਕੀਤਾ ਜਾਵੇ, ਪਰ ਸਾਡੀ ਸਰਕਾਰ ਸੁੱਤੀ ਪਈ ਹੈ। ਪੰਜ ਸਟੇਟਾਂ ਦੇ ਵਿੱਚ ਜਿਹੜਾ ਐਕਸ ਗ੍ਰੇਸ਼ੀਆ ਹੈ, ਤਜਰਬੇ ਦੇ ਆਧਾਰ ਤੇ, ਮਤਲਬ ਜਿਹੜਾ ਜਿੱਦਾਂ ਸਰਕਾਰ ਦੇ ਰੂਲਾਂ ਦੇ ਮੁਤਾਬਕ ਦੋ ਹਜ਼ਾਰ ਬਹੱਤਰ ਦੇ ਤਹਿਤ ਦੇ ਵਿੱਚ ਜੋ ਕਾਨੂੰਨ ਹੈ, ਉਹਦੇ ਮੁਤਾਬਕ ਪਾਸ ਉਹ ਲੋਕਾਂ ਨੂੰ ਮਿਲ ਚੁੱਕਾ ਹੈ, ਤੇ ਪੰਜਾਬ 'ਚ ਚਾਹੇ ਸ਼ੁਰੂਆਤ ਨਹੀਂ ਹੋਈ।
ਮੈਡਮ, ਇਸ ਮਾਮਲੇ ਤੁਸੀਂ ਡੀਸੀ ਦਾ ਡੀਸੀ ਸਾਹਿਬ ਨੂੰ ਮਿਲੇ ਹੋ, ਕੋਈ ਮੰਗ ਪੱਤਰ ਦਿੱਤਾ ਗਿਆ ਤੁਹਾਡੇ ਵੱਲੋਂ ਕੋਈ?
ਅਸੀਂ ਪਿਛਲੇ ਦਿੱਤਾ ਸੀ, ਮੰਗ ਪੱਤਰ ਦੇ ਕੇ ਗਿਆ, ਪੰਜਾਬ ਸਰਕਾਰ ਨੂੰ ਭੇਜਿਆ ਹੈ, ਲੇਕਿਨ ਅੱਜ ਅਸੀਂ ਡੀਸੀ ਰਾਹੀਂ ਇਹ ਦੋ ਮੰਗ ਪੱਤਰ ਦੇਣੇ ਹੈ।
ਜੀ ਜੀ
ਇੱਕ ਦੇਣਾ ਅਸੀਂ ਹਿੰਦੁਸਤਾਨ ਦੇ ਵਿੱਤ ਮੰਤਰੀ ਨੂੰ, ਦੂਸਰਾ ਸਾਡੇ ਵਿਭਾਗ ਦੇ ਮੰਤਰੀ ਅੰਨਪੂਰਨਾ ਜੀ, ਉਹਨਾਂ ਨੂੰ ਅਸੀਂ ਭੇਜਣਾ ਮੰਗ ਪੱਤਰ ਆਪਣਾ। ਅਸੀਂ ਆਪਣੀ ਮੰਗਾਂ ਲਈ, ਸਾਡਾ ਤਿੰਨ ਤੋਂ ਛੇ ਸਾਲ ਦਾ ਬੱਚਾ ਸਾਡਾ ਸਾਡੇ ਕੋਲ ਖੋਇਆ ਗਿਆ ਦੋ ਹਜ਼ਾਰ ਸਤਾਰਾਂ ਦੇ ਵਿੱਚ। ਸਾਡੇ ਨਾਲ ਬਾਰ-ਬਾਰ ਚੀਟਿੰਗ ਕੀਤੀ ਜਾਂਦੀ ਹੈ, ਭਰੋਸਾ ਵੀ ਦਿੱਤਾ ਜਾਂਦਾ ਹੈ, ਪਰ ਸਾਡਾ ਬੱਚਾ ਹਜੇ ਤੱਕ ਵਾਪਸ ਨਹੀਂ ਹੋਇਆ। ਅੱਜ ਕਹਿੰਦੇ ਬੱਚਿਆਂ ਦਾ ਚੌਤਰਫੀ ਵਿਕਾਸ, ਸਾਡੀ ਜਿਹੜੀ ਫੀਡ ਦਿੱਤੀ ਜਾ ਰਹੀ ਹੈ ਮਾਰਕਫੈਡ ਵੱਲੋਂ ਇੰਨੀ ਗੰਦੀਆ ਤੇ ਘਟੀਆ ਦਿੱਤੀ ਜਾ ਰਹੀ ਹੈ, ਪਤਾ ਨਹੀਂ ਸਰਕਾਰ ਦੇ ਸਿਰ ਤੇ ਜਿਉਂ ਕਿਉਂ ਨਹੀਂ ਸਰਕਦੀ। ਥੱਲੇ ਲੋਕਾਂ ਦੇ ਵਿੱਚ ਲਾਭਪਾਤਰੀ ਇਹ ਫੀਡ ਖਾਣ ਨੂੰ ਪਸੰਦ ਨਹੀਂ ਕਰਦੇ। ਉਹ ਕਹਿੰਦੇ ਜੋ ਪਿੱਛੇ ਸਾਨੂੰ ਆ ਵਾਲੇ ਤਾਜ਼ਾ ਪੱਕਾ ਹੋਇਆ ਦਲੀਆ ਔਰ ਤਾਜ਼ਾ ਪੱਕੀ ਹੋਈ ਖੀਰ ਔਰ ਜਿਹੜੀ ਵੇਰਕਾ ਦੀ ਪੰਜੀਰੀ ਹੈ, ਸਾਨੂੰ ਉਹੀ ਦਿੱਤੀ ਜਾਵੇ। ਅਸੀਂ ਜਿਹੜਾ ਪੱਕਿਆ ਪਕਾਇਆ ਭੋਜਨ ਹੈ, ਇਹ ਅਸੀਂ ਨਹੀਂ ਖਾਣਾ। ਸੋ ਇਹ ਅਸੀਂ ਸਰਕਾਰ ਤੋਂ ਮੰਗ ਕਰਦੇ ਆ, ਇਹ ਜਿਹੜੀ ਗੰਦੀ ਫੀਡ ਆ ਰਹੀ ਹੈ, ਇਹਦੀ ਜਾਂਚ ਕੀਤੀ ਜਾਵੇ। ਔਰ ਜਿਹੜਾ ਚੌਤਰਫੀ ਵਿਕਾਸ, ਜਿਹੜਾ ਅਸੀਂ ਔਰਤਾਂ ਦੇ ਲਈ ਖੂਨ ਦੀ ਕਮੀ ਪੂਰੀ ਕਰਨ ਲਈ ਲੋਕਾਂ ਨੂੰ ਗੰਦ ਖਿਲਾ ਰਿਹਾ, ਲੋਕਾਂ ਨੂੰ ਮੌਤ ਦੇ ਘਾਟ ਉਤਾਰਿਆ, ਇਹਦੇ ਜ਼ਿੰਮੇਵਾਰ ਕੌਣ?